ਪਈ ਮੱਖਣ ਸ਼ਾ ਜਾਂਦੇ ਨੇ ਸਭ ਨੂੰ ਚਲੋ ਉਸ ਤੇ ਨਹੀਂ ਪੈਸੇ ਦਿੰਦੇ ਗਏ ਸਭ ਨੇ ਸੀਸਾਂ ਦਿੱਤੀਆਂ ਆਪਣੇ ਕੋਲੋਂ ਸਿਫਤਾ ਕੀਤੀਆਂ ਅੰਦਰ ਦੀ ਸ਼ੰਕਾ ਨਿਵਰਤ ਨਹੀਂ ਹੋਇਆ ਸੰਤੁਸ਼ਟ ਨਹੀਂ ਹੋਇਆ ਪਰ ਅੰਦਰੋਂ ਆਵਾਜ਼ ਆਈ ਨਹੀਂ ਮੱਖਣ ਸ਼ਾ ਸੂਰਜ ਠੰਡਾ ਹੋ ਸਕਦਾ ਹੈ ਸਮੁੰਦਰ ਸੁੱਕ ਸਕਦਾ ਹੈ ਪਵਨ ਰੁਕ ਸਕਦੀ ਏ ਚੰਦਰਮਾ ਤਪ ਸਕਦਾ ਹੈ ਹਮ ਆ ਲੈਬ ਸਮੁੰਦਰ ਬਣ ਸਕਦਾ ਹੈ ਸਮੁੰਦਰ ਪਹਾੜ ਬਣ ਸਕਦਾ ਹੈ ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਬਚਨ ਕਦੀ ਝੂਠਾ ਨਹੀਂ ਹੋ ਸਕਦਾ ਅਟਲ ਖ ਹੈ ਉਹ ਇਥੇ ਨੇ ਅਖੀਰ ਤੇ ਪੁੱਛਿਆ ਕੋਈ ਹੋਰ ਹੈ ਲਬਜ਼ ਤਾਂ ਬੜੇ ਹੋਰ ਤਰ੍ਹਾਂ ਦੇ ਵਰਤੇ ਕਮਲਾ ਸ਼ਬਦ ਵਰਤੇ ਆ ਸਤਗੁਰੂ ਲਈ ਕਹਿਣ ਲੱਗੇ ਉਹ ਕੌਣ ਉਹ ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ بیٹے ਚੇਤੇ ਰੱਖਿਓ ਧੀਰਮਲ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਾ ਹੈ ਚਾਚਾ ਤੇ ਭਤੀਜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਚੇ ਨੇ ਤੇ ਧੀਰਮਲ ਭਤੀਜਾ ਹੈ ਕਿਉਂਕਿ ਬਾਬੇ ਗੁਰਦਿੱਤੇ ਦਾ ਪੁੱਤਰ ਧੀਰਮਲ ਹੈ ਤੇ ਗੁਰੂ ਤੇਗ ਬਹਾਦਰ ਸਭ ਤੋਂ ਛੋਟੇ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਸੰਤਾਨ ਚਾਚਾ ਅੰਦਰ ਬੈਠਾ ਹੈ ਭਤੀਜਾ ਬਾਹਰ ਕਹਿ ਮੈਂ ਤਾਰਜ ਕੀਤੀ ਖੂਨ ਇੱਕੋ ਵੇ ਗੁਰੂ ਰਾਮਦਾਸ ਦੀ ਘਰ ਦਾ ਖੂਨ ਹੈ ਪਰ ਭਾਂਡਿਆਂ ਦਾ ਸੁਭਾ ਰੱਬ ਨੇ ਵੱਖਰਾ ਵੱਖਰਾ ਬਣਾ ਦਿੱਤਾ ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬਾਰੇ ਪਤਾ ਲੱਗਦਾ ਮੱਖਣशाह ਜੀ ਜਾਂਦੇ ਨੇ ਨਾਲ ਉਹਦੇ ਆਪਣੀ ਫੌਜ ਆਪਣੇ ਸਿਪਾਹੀ ਨੇ ਰੌਲਾ ਪਾਉਂਦੇ ਜਾਂਦੇ ਆ ਤੇ ਗੁਰੂ ਤੇਗ ਬਹਾਦਰ ਸੇਵਾਦਾਰ ਨੂੰ ਪੁੱਛਦੇ ਆ ਇਹ ਅੱਜ ਰੌਲਾ ਕਾਹਸ ਦਾ ਕਹਿਣ ਲੱਗੇ ਮਹਾਰਾਜ ਇੱਕ ਸ਼ਾਹ ਹੈ ਮੱਖਣਸ਼ਾ ਉਹ ਮੱਥਾ ਟੇਕਣ ਆਇਆ ਸਤਗੁਰੂ ਨੇ ਇਹ ਲਫ਼ਜ਼ ਕਹੇ ਸਨ ਕਿ ਉਹਨੂੰ ਰੋਕ ਕੇ ਕਹਿ ਦਿਓ ਲਾਮ ਲਸ਼ਕਰ ਲੈ ਕੇ ਖੌਮੇ ਨਾਲ ਗੁਰੂ ਘਰ ਨਹੀਂ ਆਈਦਾ ਹੁੰਦਾ ਮੱਥਾ ਟੇਕਣ ਦੀ ਜਾਚ ਸਿੱਖ ਜਦੋਂ ਰੋਕ ਕੇ ਕਿਹਾ ਮਹਾਰਾਜ ਇਹ ਸ਼ਬਦ ਕਹਿੰਦੇ ਨੇ ਮੱਖਣ ਸ਼ਾ ਉਥੀ ਜ਼ਮੀਨ ਤੇ ਝੋਗਿਆ ਅੰਦਰੋਂ ਆਵਾਜ਼ ਆਈ ਕਿ ਫੋਕੀ ਸਿਬਤ ਕਰਨ ਵਾਲੇ ਬੜੇ ਮਿਲੇ ਪਰ ਅਸਲੀ ਜ਼ਿੰਦਗੀ ਜੀਣ ਵਾਲਾ ਤੇ ਦੱਸਣ ਵਾਲਾ ਇਹ ਹੀ ਮੈਨੂੰ ਮਿਲਿਆ ਹੈ ਮਹਾਰਾਜ ਜੀ ਦੇ ਚਰਨਾਂ 'ਚ ਹੈ ਤੇ ਉੱਥੇ ਉਹਨੇ ਆਪਣੀ ਭੇਟਾ ਰੱਖੀ ਸਾਨੂੰ ਸਭ ਨੂੰ ਪਤਾ ਹੈ ਉਹਦਾ ਜਹਾਜ਼ ਤੂਫਾਨ ਚ ਫਸਿਆ ਜਿੱਤੇ ਰੱਖਿਓ ਨੇ ਅਰਦਾਸ ਪਤਾ ਕਿਵੇਂ ਕੀਤੀ ਸੀ ਜਦੋਂ ਜਹਾਜ਼ ਚਲਾਣ ਵਾਲੇ ਨੇ ਕਿਹਾ ਜਹਾਜ਼ ਡੁੱਬੇਗਾ ਉਥੇ ਕਿਹਾ ਜਾਂਦਾ ਮੱਖਣ ਸ਼ਾਹ ਨੇ ਕਿਹਾ ਤੁਸੀਂ ਰੌਲਾ ਨਾ ਪਾਓ ਖਮੋਸ਼ ਹੋ ਜਾਓ ਉਥੇ ਕਹਿੰਦੇ ਨੇ ਜੋ ਸਾਡੇ ਇਤਿਹਾਸ ਨੇ ਲਿਖਿਆ ਕਰ ਚਿੱਤ ਇਕਾਗਰ ਜਪ ਕੋ ਪੜਾ ਪੁਨ ਸਤਿਗੁਰੂ ਜੀ ਕਾ ਕੀਆ ਧਿਆਨ ਉਨੇ ਕਾ ਰੌਲਾ ਮਤ ਪਾਓ ਇੱਕ ਮੇਰੇ ਕੋਲ ਮਲਾਖ ਹੈ ਜਿਹੜਾ ਡੁੱਬਦੇ ਕਿਨਾਰੇ ਲੰਦਾ ਹੈ ਕਹਿੰਦੇ ਨੇ ਉੱਥੇ ਬੈਠ ਕੇ ਇਕਾਗਰ ਚਿਤ ੋ ਕੇ ਸੁਰਤ ਨਾਲ ਜਪਜੀ ਸਾਹਿਬ ਦਾ ਪਾਠ ਕੀਤਾ ਟਿਕ ਕੇ ਤੇ ਸਤਿਗੁਰੂ ਦਾ ਧਿਆਨ ਟਿਕਾ ਕੇ ਸੱਚੇ ਪਾਤਸ਼ਾਹ ਅੱਜ ਇਸ ਬੇੜੇ ਨੂੰ ਕੋਈ ਮਲਾ ਨਹੀਂ ਉਹ ਕਿਨਾਰੇ ਲਾ ਸਕਦਾ ਅੱਜ ਇਸ ਬੇੜੇ ਨੂੰ ਸਿਰਫ ਤੂੰ ਕਿਨਾਰੇ ਲਾਣੇ ਇਤਿਹਾਸ ਚ ਲਿਖਿਆ ਹੈ ਕਰ ਚਿਤ ਇਕਾਗਰ ਜਪ ਕੋ ਪੜਾ ਪੁਣ ਸਤਿਗੁਰੂ ਜੀ ਕਾ ਕੀਆ ਧਿਆਨ ਮਨ ਮਿਟੇ ਭਰਮ ਸਤਗੁਰ ਲੇਪਿ ਸ਼ਾਨ ਉਹਦਾ ਜਾਜ ਕਿਨਾਰੇ ਲੱਗਾ ਆਇਆ ਪੈਸੇ ਰੱਖ ਕੇ ਮੱਥਾ ਟੇਕਿਆ ਤੇ ਸਤਗੁਰੂ ਨੇ ਸ਼ਬਦ ਅੱਗੋ ਵਰਤਿਆ ਕਹਿ ਲੱਗੇ ਸਿਖਾ ਡੁੱਬਦੀ ਨਾਵ ਤੂੰ ਬਸ ਆ ਸ਼ਬਦੋ ਕਹਿ ਕਹਿੰਦੇ ਸਿਖਾ ਡੁੱਬਦੀ ਨਾਵ ਤੂੰ ਤੂੰ ਹਮ ਕੰਡੇ ਦੀਨ ਲਗਾਏ ਤੇਰੀ ਨਾਵ ਬੇੜੀ ਡੁੱਬਦੀ ਪਈ ਸੀ ਤੇ ਅਸੀਂ ਗੁਰੂ ਨਾਨਕ ਸਾਹਿਬ ਨੇ ਤਰਸ ਕੀਤਾ ਤੇਰੀ ਬੇੜੀ ਕਿਨਾਰੇ ਲੱਗ ਗਈ ਕਹਿੰਦੇ ਤੂੰ ਸ਼ੰਕੇ 'ਚ ਐ ਨਾ ਤੇ ਇੱਕੋਦਮ ਚਾਦਰ ਦਾ ਪੱਲਾ ਪਰਾਂ ਕੀਤਾ ਤੇ ਮੋਢੇ ਤੇ ਲੱਗੀ ਕਾਸੀ ਦੇਖ ਕੇ ਕਹਿੰਦੇ ਦੇਖ ਅਜੇ ਤਾਂ ਨਿਸ਼ਾਨੀ ਵੀ ਪੂਰੀ ਨਹੀਂ ਮਿਟੀ ਤੇਰੇ ਜਹਾਜ਼ ਨੂੰ ਕਿਨਾਰੇ ਲਾਉਣ ਦੀ ਸ਼ਬਦ ਬੜੇ ਗੁਰੂ ਬੜੇ ਕਿਨਾਰੇ ਲਾਂਦੇ ਨੇ ਹੁਣ ਕਈਆਂ ਦੇ ਮਨ ਚ ਆ ਜਨੇ ਵੀ ਆ ਕਾਸੀ ਲੱਗੀ ਉਹ ਫੇਥ ਨਾਲ ਜੀਓ ਭਰੋਸੇ ਨਾਲ ਜੀਓ ਜੇ ਸਾਨੂੰ ਇਹ ਹੀ ਸ਼ੱਕ ਹੋ ਗਿਆ ਕਿ ਦ੍ਰਿਸ਼ਟਮਾਨ ਦਾ ਬੇੜਾ ਗੁਰੂ ਕਿਨਾਰੇ ਨਹੀਂ ਲਾ ਸਕਦਾ ਤੇ ਅਦ੍ਰਿਸ਼ਟ ਦਾ ਬੇੜਾ ਕਿਵੇਂ ਕਿਨਾਰੇ ਲਾਏਗਾ ਕੰਨ ਗਏ ਸਿੱਖਾ ਤੁਮਰੀ ਨਾਦ ਨਾਭ ਖੰ ਤੇਰੀ ਬੇੜੀ ਡੁੱਬਰੀ ਸੀ ਡੁੱਬਦੀ ਨਾਭ ਤੁਮ ਹਮ ਕੰਡੇ ਦੀਨ ਲਗਾਏ ਕੰਡੇ ਕਾਸੀ ਮੋਏ ਪੜੀ ਜੋ ਪੂਜਾਰ ਕੋ ਦੁਰਾਇ ਪੂਜਾ ਦਰਤੇ ਦਿਸਵੰਦ ਓਏ ਅਜੇ ਤਾਂ ਸਾਡੇ ਮੋਢੇ ਦਾ ਨਿਸ਼ਾਨ ਵੀ ਘਰਾ ਗਏ ਤੇ ਗੁਰੂ ਦੇ ਦਸਵੰਦ ਦੀ ਮਾਇਆ ਲੁਕਾਈ ਦੀ ਨਿਕੁੰਦੀ ਬਸ ਰੋ ਪਿਆ ਕਹਿੰਦਾ ਸਤਿਗੁਰੂ ਉਸ ਦਿਨ ਮੇਰੇ ਵਪਾਰ ਦਾ ਬੇੜਾ ਡੁੱਬਦਾ ਸੀ ਕਿਨਾਰੇ ਲਾਇਆ ਅੱਜ ਮੇਰੀ ਆਸਤਾ ਦਾ ਬੇੜਾ ਡੁੱਬਦਾ ਸੀ ਅੱਜ ਫਿਰ ਕਿਨਾਰੇ ਲਾ ਦਿੱਤਾ ਇਹਨੇ ਪਰਪੰਚੀ ਦੇਖ ਕੇ ਤੂੰ ਬੇੜਾ ਕਿਨਾਰੇ ਲਾ ਦਿੱਤਾ ਸੱਚ ਇਹ ਵੇ ਉਹਨੇ ਰੌਲਾ ਪਾਇਆ ਗੁਰੂ ਤੇਗ ਬਹਾਦਰ ਸਾਹਿਬ ਲੱਭ ਗਏ ਉੱਚੀ ਆਵਾਜ਼ ਵਿੱਚ ਕਿਹਾ ਸਾਧ ਸੰਗਤ ਸੰਗਤ ਆ ਗਈ ਹਜ਼ੂਰ ਦੇ ਚਰਨਾਂ 'ਚ ਪਿਤਾ ਹਮਾਰਾ ਖਦਤੀਆਂ ਸਾਰਿਆਂ ਨਮਸਕਾਰਾਂ ਕੀਤੀਆਂ ਮੱਖਣਸ਼ਾ ਆਪਣੇ ਢੇਰੇ ਚਲਾ ਗਿਆ ਆਪਣੇ ਸਥਾਨ ਤੇ ਧੀਰਮਲ ਆਇਆ ਪਤਾ ਲੱਗ ਗਿਆ ਵੀ ਇੱਕ ਹੋ ਗਿਆ ਚੇਤੇ ਰੱਖਿਓ ਭਾਂਡਾ ਇੱਕੋ ਹੀ ਹੈ ਉਹਨੂੰ ਪਤਾ ਲੱਗਾ ਗੁੱਸੇ ਨਾਲ ਕੰਬ ਉੱਠਿਆ ਰਿਸ਼ਤੇਦਾਰੀ ਚੋਂ ਭਤੀਜਾ ਗੁਰੂ ਤੇਗ ਬਹਾਦਰ ਮਹਾਰਾਜ ਚਾਚੇ ਉਹ ਕੰਬ ਉੱਠਿਆ ਸ਼ੀਮ ਸੰਦ ਨੂੰ ਨੇ ਕਿਹਾ ਹੁਣ ਕੀ ਬਣੇਗਾ ਉਸ ਮਸੰਦ ਨੇ ਕਿਹਾ ਅੱਜ ਜੇ ਮੌਕਾ ਸਾਂਭ ਲਏਗਾ ਤੇ ਵਜਾਂਗੇ ਨਹੀਂ ਤੇ ਕਹਾਣੀ ਗਈ ਉਹਨੇ ਕਿਹਾ ਕੀ ਕਹਿੰਦਾ ਅਸਲੀਅਤ ਤੇ ਪ੍ਰਗਟ ਹੋ ਗਏ ਨੇ ਸ਼ਾਮ ਨੂੰ ਸੈਰ ਕਰਨ ਨਿਕਲਨੇ ਅੱਜ ਤੂੰ ਮੇਰਾ ਸਾਥ ਦੇ ਉਹਨੂੰ ਗੋਲੀ ਮਾਰ ਕੇ ਖਤਮ ਕਰ ਦਈਏ ਤੇਰੇ ਇਹਦੇ ਤੋਂ ਬਾਅਦ ਤੇਰੇ ਤੋਂ ਬਿਨਾ ਕੋਈ ਹੋਰ ਹੈ ਨਹੀਂ ਮੈਂ ਸਿਰ ਬੇਨਤੀ ਤਾਂ ਕੀਤੀ ਵੀ ਭਾਂਡੇ ਨੇ ਹੁਣ ਇੱਕ ਭਾਂਡਾ ਇੰਨਾ ਤਪਿਆ ਪਿਆ ਅੱਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨਿਕਲਦੇ ਨੇ ਘੋੜੀ ਤੇ ਸਵਾਰ ਮਸੰਦ ਦੂਰੋਂ ਨਿਸ਼ਾਨਾ ਬਣਾ ਕੇ ਸਤਗੁਰੂ ਦੇ ਮੱਥੇ ਦਾ ਨਿਸ਼ਾਨਾ ਬਣਾਉਂਦਾ ਹੈ ਗੋਲੀ ਚਲਾਉਂਦਾ ਹੈ ਪਿਆਰਿਓ ਜਦੋਂ ਸ਼ੂਕ ਦੀ ਗੋਲੀ ਮੱਥੇ ਨੂੰ ਸਪਰਸ਼ ਕਰਕੇ ਨਿਕਲ ਜਾਂਦੀ ਹੈ ਤੇ ਗੁਰੂ ਤੇਗ ਬਹਾਦਰ ਸ਼ਬਦ ਪਤਾ ਹੈ ਕਿ ਕਹਿੰਦੇ ਨੇ ਧੀਰਮਲ ਗੁੱਸੇ 'ਚ ਕਮਲਾ ਹੋਇਆ ਪਿਆ ਤਪਿਆ ਹੈ ਤੇ ਮਹਾਰਾਜਾ ਵਾਜ ਦੇ ਕੇ ਕਹਿੰਦੇ ਨੇ ਭਲੇ ਧੀਰਮਲ ਭਲੇ ਜੀ ਭਲੇ ਧੀਰਮਲ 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 ਗੁਰੂ ਨਾਨਕ ਤੇਰਾ ਭਲਾ ਕਰੇ ਇਹ ਭਾਂਡੇ ਨੂੰ ਸਾੜਨਾ ਹੈ ਭਾਂਡਾ ਬੜੀ ਮੁਸ਼ਕਲ ਨਾਲ ਮਿਲਦਾ ਤੂੰ ਤਪ ਰਿਆ ਹੈ ਮੈਂ ਤਾਂ ਬੇਨਤੀ ਕੀਤੀ ਕਿਉਂਕਿ ਇੱਥੇ ਅੱਜ ਇਹ ਵਚਨ ਢੋਕਰਿਆ ਸੀ ਭਲੇ ਧੀਰਮਲ ਭਲੇ ਜੀ ਭਲੇ ਧੀਰਮਲ ਧੀਰਮਲ ਤੇਰਾ ਭਲਾ ਹੋਵੇ ਧੀਰਮਲ ਤੇਰਾ ਭਲਾ ਹੋਵੇ ਬਹੁ ਬਾਾਰ ਸਤ ਗੁਰ ਕਹੋ ਸ੍ਰੀਪੁੱਤ ਗੁਣੀ ਘੀਰ ਗੁਣਾ ਦੇ ਖਜ਼ਾਨੇ ਨੇ ਕਈ ਵਾਰ ਕਿਹਾ ਦੀਰਮਲ ਤੇਰਾ ਭਲਾ ਹੋਵੇ ਕਈਆਂ ਦੇ ਮਨ ਚ ਆ ਜਣਾ ਜੀ ਗੋਲੀ ਚਲਾ ਦਿੱਤੀ ਫੜਕਾ ਦਿੰਦੇ ਕਈਆਂ ਨੇ ਕਹਿਣਾ ਸੀ ਪਰ ਚੇਤੇ ਰੱਖਿਓ ਗੁਰਸਿੱਖੋ ਭੁੱਲਿਓ ਨਾ ਮੈਂ ਇੱਕ ਵਾਰ ਅਰਜ਼ ਕੀ ਸੀ ਕਿ ਖਿਮਾ ਕਰਨ ਵਾਲਾ ਬੜਾ ਵੱਡਾ ਸੂਰਮਾ ਹੁੰਦਾ ਮਾਰੇ ਨੇ ਕਿਹਾ ਤੇਰਾ ਭਲਾ ਹੋਵੇ ਮੱਥੇ ਤੋਂ ਖੂਨ ਰਿਸਿਆ ਗੋਲੀ ਗਹਿਰੀ ਨਹੀਂ ਗਈ ਸ਼ੂਕੇ ਨਿਕਲੀ ਮੱਖਣ ਸ਼ਾਹ ਨੂੰ ਜਾ ਕੇ ਦੱਸਿਆ ਜਿਸ ਗੁਰੂ ਲਈ ਕਹਿ ਕਹਾਂ ਲਾਧੋ ਰੇ ਉਸ ਤੇ ਗੋਲੀ ਚੱਲੀ ਸਿੱਖ ਸੀ ਕਿਵੇਂ ਬਰਦਾਸ਼ਤ ਕਰ ਸਕਦਾ ਪਿਛਲੇ ਦਿਨੀ ਮੈਂ ਕਿਹਾ ਸੀ ਹਰ ਚੀਜ਼ ਬਰਦਾਸ਼ਤ ਕੀਤੀ ਜਾ ਸਕਦੀ ਏ ਪਰ ਚੇਤੇ ਰੱਖਿਓ ਸਿੱਖ ਗੁਰੂ ਦੀ ਬੇਦਵੀ ਕਦੀ ਬਰਦਾਸ਼ਤ ਨਹੀਂ ਕਰ ਸਕਦਾ ਏਮੋਸ਼ਨਲ ਕਰ ਲਈ ਮੈਂ ਸ਼ਬਦ ਵਰਤ ਰਿਆ ਇਹ ਸਿੱਖਾਂ ਦੇ ਜਜ਼ਬਾਤ ਨੇ ਮੱਖਣ ਸ਼ਾਹ ਨੂੰ ਪਤਾ ਲੱਗਾ ਉਹ ਦੌੜਦਾ ਆਇਆ ਉਹ ਸਤਗੁਰੂ ਦੇ ਕੋਲ ਨਹੀਂ ਗਿਆ ਸਿੱਧਾ ਧੀਰਮਲ ਦੇ ਘਰ ਗਿਆ ਸ਼ੀਅ ਮਸੰਦ ਦੇ ਹੱਥ ਪਿੱਛੇ ਬੰਨ ਦਿੱਤੇ تیرਮਲ ਨੂੰ ਕਿਹਾ ਪੈਰਾਂ 'ਚ ਜੁੱਤੀ ਲਾ ਕੇ ਉਹਨੂੰ ਨੰਗੇ ਪੈਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਲੈ ਗਿਆ ਸਤਿਗੁਰਾਂ ਨੇ ਦੇਖਿਆ ਸ਼ਾਮ ਹਨੀਰਾ ਪਹਿ ਚੁੱਕਾ ਹੈ ਕਹਿਣ ਲੱਗੇ ਮੱਖਣ ਸ਼ਾ ਇਹ ਕੀ ਕਹਿੰਦਾ ਸਤਿਗੁਰੂ ਮੈਂ ਨਹੀਂ ਸਹਿ ਸਕਦਾ ਤੇਰੇ ਤੇ ਕੋਈ ਗੋਲੀ ਚਲਾਏ ਮਹਾਰਾਜ ਕਹਿੰਦੇ ਨੇ تیر ਮੱਖਣ ਸ਼ਾ ਇਨਾਂ ਨੂੰ ਛੱਡ ਦੇ ਕਹਿੰਦਾ ਕਿਵੇਂ ਹੱਸ ਕੇ ਕਹਿਣ ਲੱਗੇ ਕਈ ਸਾਲਾਂ ਦੇ ਬੈਠੇ ਸਾਂ ਗੋਲੀ ਨਹੀਂ ਸੀ ਚੱਲੀ ਬਸ ਅੱਜ ਹੀ ਮਾਇਆ ਦਾ ਢੇਰ ਸ਼ੁਰੂ ਹੋਇਆ ਤੇ ਅੱਜ ਹੀ ਗੋਲੀ ਚੱਲ ਗਈ ਪਹਿਲਾਂ ਕੋਈ ਵੀ ਸੀ ਕਹਿੰਦੇ ਬੜੇ ਆਰਾਮ ਨਾਲ ਸੁ ਤਾਈ ਮੱਖਣ ਸ਼ਾ ਕਹਿੰਦਾ ਬਰਦਾਸ਼ਤ ਨਹੀਂ ਸਤਿਗੁਰੂ ਨੇ ਜਿਹੜੇ ਸ਼ਬਦ ਕਹੇ ਸੁਣਨ ਵਾਲੇ ਨੇ ਕਹਿਣ ਲੱਗੇ ਮੱਖਣ ਸ਼ਾ ਮੈਨੂੰ ਪਤਾ ਹੈ ਤੇਰੇ ਕੋਲ ਤਾਕਤ ਹੈ ਤੇਰੇ ਕੋਲ ਆਪਣੇ ਸਿਪਾਹੀ ਨੇ ਸੱਚ ਐਵੇਂ ਕਿ ਜੇ ਅੱਜ ਖਿਮਾ ਕਰ ਦੇਗਾ ਨਾ ਹੁਣ ਦੇਖੋ ਸ਼ਰੀਰ ਕੈਸੇ ਗੁਰੂ ਤੇਗ ਬਹਾਦਰ ਅੰਦਰ ਸੱਚ ਮੁੱਚ ਸਤ ਗੁਣ ਨੇ ਅੰਦਰ ਟਿਕਿਆ ਪੈ ਠੰਡ ਨਾਲ ਭਰਿਆ ਤੇ ਜਿੰਨੂੰ ਛਡਾਂਦੇ ਪੈ ਇਹਨੂੰ ਅੱਗ ਨਾਲ ਤਪਿਆ ਹੋਇਆ ਹੈ ਭਾਂਡੇ ਦੋਵੇਂ ਇੱਕੋ ਕਰਦੇ ਨੇ ਮੈਂ ਤਾਂ ਠੀਕ ਕਰ ਲਵਾਂ ਜਬਰਤਿਆ ਕਿਉਂਕਿ ਮਹਾਰੇ ਨੇ ਖੁਦ ਭਾਂਡਾ ਸ਼ਬਦ ਵਰਤਿਆ ਹਜ਼ੂਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿਰਨ ਕਰਨੀ ਸ਼ਿਮਾ ਮਾ ਤਪ ਜਾਨ ਮੱਖਣ ਸ਼ਾ ਖਿਮਾ ਵਰਗਾ ਕੋਈ ਤਪ ਨਹੀਂ ਸ਼ਿਮਾ ਕਰਨ ਕੀ ਦੇਵੋਦਾਨ ਖਿਮਾ ਕਰਦੇ ਇਤੋਂ ਵੱਡਾ ਦਾਨ ਕੋਈ ਨਹੀਂ ਸ਼ਿਮਾ ਸਕਲ ਤੀਰਤੀ ਇਸ਼ਨਾਨ ਖਿਮਾ ਕਰਦੇ ਸਾਰੇ ਤੀਰਥਾਂ ਦਾ ਇਸ਼ਨਾਨ ਕੇ ਸ਼ਿਮਾ ਕਰਤ ਨਰ ਕੀ ਕਲਿਆਣ ਸ਼ਿਮਾ ਸਮਾਨ ਆਨ ਗੁਨਾਹੇ ਤਾਂ ਤੇ ਸ਼ਿਮਾ ਧਰੋ ਮਨ ਮਾ ਹੈ ਜੇ ਤੂੰ ਵੀ ਤਪ ਗਿਆ ਇਫਰ ਬਣੇਗਾ ਕੀ ਇਹ ਤਾਂ ਤਪ ਹੀ ਪਿਆਖੇ ਸਤਿਗੁਰੂ ਨੇ ਬਚਨ ਕੈ ਮੱਖਣ ਸ਼ਾਨੀ ਖਿਮਾ ਘਾ ਦਿੱਤਾ ਮੈਂ ਇੱਕ ਅਰਜ਼ ਕਰਾਂਗਾ ਰੋਹਾਨੀਅਤ ਦੀ ਇਹ ਗੱਲ ਹੈ ਜੇ ਨੂੰ ਵੈਰ ਚ ਲਾਓਗੇ ਤੇ ਦੇ ਅਰਥ ਨਹੀਂ ਬਣਗੇ ਰੋਹਾਨੀਅਤ ਦਾ ਸ਼ਿਖਰ ਹੈ ਸਤਿਗੁਰੂ ਅੱਜ ਬਚਨ ਕਰਦੇ ਨੇ ਪ੍ਰਮਾਤਮਾ ਭਾਂਡੇ ਤੇਰੇ ਨੇ ਇੱਕ ਭਾਂਡਾ ਤਪਦਾ ਪੈ ਦੂਜੇ ਤੇ ਦੁੱਧ ਪਾਇਆ ਹੈ ਅਗਲੀ ਬੇਨਤੀ ਫਿਰ ਮੈਂ ਕਰਾਂ ਯਾਦ ਰੱਖਿਓ ਇਹ ਰੱਬ ਦੀ ਬਖਸ਼ਿਸ਼ ਕਹਿ ਲੋ ਉਹ ਉਹਦੀ ਖੇਡ ਏ ਜੀ ਇੱਕ ਦਿਨ ਦਾਸ ਨੇ ਕਿਹਾ ਮਾਂ ਇੱਕ ਕੁੱਖ ਚੋਂ ਦੋ ਤਿੰਨ ਪੁੱਤਰਾਂ ਧੀਆਂ ਨੂੰ ਜਨਮ ਦਿੰਦੀ ਏ ਮਾਪੇ ਕਦੀ ਵਿਤਕਰਾ ਨਹੀਂ ਕਰਦੇ ਉਹ ਬਰਾਬਰ ਵੰਡ ਕੇ ਜ਼ਮੀਨ ਭੋਏ ਭਾਂਡਾ ਦੁਕਾਨ ਸਭ ਕੁਝ ਦੇ ਦਿੰਦੇ ਨੇ ਪਰ ਯਾਦ ਰੱਖਿਓ ਕਦੀ ਕਰਮ ਮਾਪੇ ਵੰਡ ਕੇ ਨਹੀਂ ਦੇ ਸਕਦੇ ਕਿਸਮਤ ਨਹੀਂ ਵੰਡ ਕੇ ਦਿੱਤੀ ਜਾਂਦੀ ਬਾਬਾ ਜੀ ਦੇ ਸ਼ਬਦ ਨੇ ਨਿਰਦਨ ਸਰਦਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮੀਟੀ ਜਾਈ ਅਮੀਰ ਤੇ ਗਰੀਬ ਦੋਨੋਂ ਸਕੇ ਪ੍ਰਾਨ ਨੇ ਪਰ ਰੱਬ ਦੀ ਕਲਾ ਨੂੰ ਉਹਦੀ ਸ਼ਕਤੀ ਨੂੰ ਕੌਣ ਮੀਟ ਸਕਦਾ ਇੱਕ ਦਾਤੇ ਇੱਕ ਪਿਖਾਰੀ ਜੀ ਇੱਕ ਨਿਹਾਲੀ ਪੈਸਵਨ ਇੱਕ ਦਾਤੇ ਇੱਕ ਪਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਇਹ ਤੇਰੇ ਚੋਜ ਨੇ ਅਗਲੀ ਬੇਨਤੀ ਮੈਂ ਹੋਰ ਕਰਨੀ ਚਾਹਨਾ ਵਕਤ ਦਾ ਪਤਾ ਕਦੀ ਨਹੀਂ ਹੁੰਦਾ ਸਮੇ ਦਾ ਕੋਈ ਪਤਾ ਨਹੀਂ ਰੱਬ ਦੀ ਖੇਡ ਦਾ ਵੀ ਕੋਈ ਪਤਾ ਨਹੀਂ ਕੱਲ ਵੀ ਸਵੇਰ ਦੋ ਦਿਨ ਮੈਂ ਅਰਜ਼ ਕੀਤੀ ਉਹਦੇ ਪੈ ਵਿੱਚ ਬੜਾ ਸੁਖ ਜੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਦੀ ਵਕਤ ਆਉਂਦਾ ਹੈ ਬੰਦਾ ਕੀਮਤੀ ਭੋਜਨ ਦੀ ਭਰੀ ਹੋਈ ਥਾਲੀ ਨੂੰ ਹੀ ਠੁੱਡੇ ਮਾਰਦਾ ਹੈ ਇਨਾਂ ਅਕੜ ਚ ਆ ਜਾਂਦਾ ਹੈ ਇੱਥੋਂ ਤੱਕ ਸ਼ਬਦ ਮੈਂ ਕਹਿੰਦੇ ਸੁਣੇ ਲੋਕ ਕਿ ਆਹ ਰੋਟੀ ਤਾਂ ਸਾਡੇ ਕੁੱਤੇ ਵੀ ਨਹੀਂ ਖਾਂਦੇ ਇਹ ਸ਼ਬਦ ਲੋਕ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਕਹਿੰਦਾ ਰੱਬ ਤੋਂ ਡਰ ਓਏ ਉਦੇ ਪਹਿਚ ਜੀ ਮੈਨੂੰ ਯਾਦ ਹੈ ਮੇਰੇ ਕੋਲ ਇੱਕ ਵਾਰੀ ਬਹੁਤ ਹੀ ਪ੍ਰਤਿਸ਼ਠਿਤ ਬੰਦਾ ਇੱਕ ਆਇਆ ਇਹ ਕੋਈ ਸਿਆਸਤਦਾਨ ਨਾ ਸਮਝੋ ਉਹ ਇੱਕ ਬਿਲਕੁਲ ਗਰਾਊਂਡ ਤੋਂ ਉੱਠਿਆ ਰੋਟੀ ਖਾਣ ਲੱਗਾ ਪ੍ਰਸ਼ਾਦਾ ਥਾਲੀ 'ਚ ਉਹ ਠੰਡਾ ਸੀ ਚੁੱਕਿਆ ਗਰਮ ਦੇਣ ਲੱਗੇ ਉਹਨੇ ਇੱਕ ਗੱਲ ਬੜੀ ਸੋਹਣੀ ਕਹੀ ਕਹਿੰਦਾ ਨਾ ਚੁੱਕਿਓ ਕਦੀ ਠੰਡਾ ਵੀ ਨਸੀਬ ਨਹੀਂ ਸੀ ਹੁੰਦਾ ਕਦੀ ਇਹ ਵੀ ਨਹੀਂ ਸੀ ਮਿਲਦਾ ਬੋਦੀ ਖੇੜ ਦੇ ਭਾਈ ਜਿਹੜਾ ਨਿਹਾਲੀ ਸੁੱਤਾ ਉਹ ਪਹਿਰੇਦਾਰ ਤੋਂ ਨਫ਼ਰਤ ਮਤ ਕਰੇ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਪਹਿਰੇ ਦੇਣ ਵਾਲਾ ਨਿਹਾਲੀ ਚ ਆ ਜਾਏ ਤੇ ਜਿਹੜਾ ਸੁੱਤਾ ਹੈ ਉਹਨੂੰ ਪਹਿਰੇਦਾਰ ਬਣਾ ਦੇਵੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਦੀ ਵਕਤ ਐਸਾ ਹੁੰਦਾ ਬੰਦਾ ਠੁੱਡੇ ਮਾਰਦਾ ਵੇਖੋ ਨਿੱਕੀਆਂ ਨਿੱਕੀਆਂ ਗੱਲਾਂ ਜੇ ਸਖਾਉਂਦੀਆਂ ਬਹੁਤ ਕੁਝ ਹੈ ਮੈਂ ਇੱਕ ਹੋਰ ਗੱਲ ਆਪ ਜੀ ਨਾਲ ਸਾਂਝੀ ਕਰ ਦੇਣਾ ਪਰਕਰਨੇ ਦੇ ਨਾਲ ਨਹੀਂ ਅਸੀਂ ਕਿਸੇ ਘਰ ਜਾਣੇ ਸੱਚੀ ਗੱਲ ਹੈ ਕਈ ਵਾਰੀ ਕਿਸੇ ਦੇ ਵਿਆਹ ਚ ਬੰਦਾ ਜਾਂਦਾ ਹੈ ਇਹ ਸ਼ਬਦ ਕਹਿੰਦਾ ਹੈ ਕਾਦੀ ਰੋਟੀ ਦਿੱਤੀ ਉਸ ਉਸ ਗਰੀਬ ਦਾ ਪਰਦਾ ਟਕੀ ਉਹਦਾ ਨਸ਼ਰ ਨਾ ਕਰੀ ਨੂੰ ਯਾਦ ਹੈ ਇਹ ਇਹ ਹਕੀਕਤ ਚ ਗੱਲ ਹੈ ਕਿ ਜਦੋਂ ਬੱਚੀ ਦੀ ਸ਼ਾਦੀ ਹੁੰਦੀ ਆਪਾਂ ਡੋਲੀ ਤੋੜਨੇ ਆ ਨਾ ਜੀ ਤੇ ਫਿਰ ਕਈ ਵਾਰੀ ਬੱਚੀ ਦਾ ਬਾਪ ਪਿਤਾ ਭਰਾ ਇਕੱਠੇ ਹੋ ਕੇ ਉਸ ਲੜਕੇ ਦੇ ਬਾਪ ਨੂੰ ਉਹਦੇ ਚਾਚੇ ਤਾਇਆ ਨੂੰ ਹੱਥ ਜੋੜ ਕੇ ਕਹਿੰਦੇ ਨੇ ਸਾਡੇ ਤੋਂ ਕੋਈ ਭੁੱਲ ਹੋ ਗਈ ਹੋਵੇ ਸੇਵਾ ਨਹੀਂ ਕਰ ਸਕਕੇ ਸਾਨੂੰ ਬਖਸ਼ ਦਿਆ ਜੀ ਇਹ ਇਹ ਕਲਚਰ ਦਾ ਹਿੱਸਾ ਹੈ ਢੋਲੀ ਤੋਰੀ ਤੇ ਲੜਕੇ ਦੇ ਬਾਪ ਕੋਲ ਲੜਕੀ ਦਾ ਬਾਪ ਆਇਆ ਬਜ਼ੁਰਗ ਸੀ ਉਹਨੇ ਹੱਥ ਜੋੜ ਕੇ ਕਿਹਾ ਤੁਸੀਂ ਆਏ ਮੈਂ ਉਹ ਸੇਵਾ ਨਹੀਂ ਕਰ ਸਕਿਆ ਜਿੰਨੀ ਕੋ ਕਰਨੀ ਚਾਹੀਦੀ ਸੀ ਮੇਰੀ ਸੇਵਾ ਦੀਆਂ ਊਣਤਾਈਆਂ ਚਿਤਾਰਿਓ ਨਾ मेरी धी मेरे पड़दा पाई रखा जी ये शब्द कह लड़के का बाप उदू भी निम्रता वाला उन्हें लड़की दे बाप दे पैर पकड़ ला ना बजुर्ग शब्द ना कहे मैं इना गरीब हाँ मैं दो डंग दी रोटी भी रिश्तेदारा ही खवा नहीं सकता तेरे बुवे ते लेके आ गया गल सुनो सलीका कैसा है क्या मैं दो डंग दी रोटी नहीं खवा सकिया इस बुवे को तो खवाके चलिया ਅਰਜ ਕਰਾਂਗਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਬੂ ਖੀਰ ਖਾਂਡ ਕਿਉ ਨਾ ਭਾਵੇ ਕਦੀ ਖੀਰਾ ਖਾਂਡ ਤੇ ਘਿਉ ਦੀਆਂ ਚੀਜ਼ਾਂ ਨੂੰ ਬੰਦਾ ਠੁੱਡੇ ਮਾਰਦਾ ਕਬੂ ਖੀਰ ਖਾਂਡ ਕਿਉ ਨਾ ਭਾਵੇ ਕਬੂ ਘਰ ਘਰ ਟੂਕ ਮੰਗਾਵੇ ਕੋਈ ਭਾਂਡਾ ਜਿਹੜਾ ਠੁੱਡੇ ਮਾਰ ਕੇ ਕਹਿੰਦਾ ਖੰਡ ਖੀਰ ਕਿਉ ਚੰਗੀ ਨਹੀਂ ਲੱਗਦੀ ਕੋਈ ਬੰਦਾ ਫਿਰ ਮਜਬੂਰ ਹੋ ਜਾਂਦਾ ਹੈ ਗਲ ਚ ਝੋਲੀ ਪਾ ਕੇ ਦਰ ਦਰ ਤੇ ਰੋਟੀਆਂ ਮੰਗਾਵੇ ਅਗਲੇ ਬਚਨ ਇਹ ਇਹ ਸ਼ਹਿਰ ਚ ਮਿਲਦਾ ਸਵੇਰੇ ਕਦੋਂ ਸਵੇਰੇ ਅੰਮ੍ਰਿਤ ਵੇਲੇ ਕਿਤੇ ਗੁਰੂ ਘਰ ਕਿਸੇ ਕਥਾ ਕਰਨ ਜਾਈਏ ਜਿੱਥੇ ਪਹਿਲਸ ਹੁੰਦੇ ਨੇ ਇਹ ਉਥੇ ਇਹ ਸ਼ਬਦ ਦੀ ਵਿਆਖਿਆ ਮੈਨੂੰ ਮਿਲਦੀ ਕਬੂ ਖੀਰ ਖਾਂਡ ਕੇ ਹੁਨਾ ਭਾਵੈ ਕਬੂ ਘਰ ਘਰ ਟੂਕ ਮੰਗਾਵੈ ਅਗਲੇ ਬਚਨ ਨੇ ਕਬੂ ਕੂਰਨ ਚਨੇ ਬਣਾਵੈ ਕਈ ਵਾਰੀ ਖਾਧੀ ਕੋਈ ਅਮੀਰਾਂ ਦੀ ਰੋਟੀ ਚੋਂ ਗਰੀਬ ਸਮਕਤੇ ਚਲੇ ਜਾਂਦੇ ਨੇ ਕਿਤੇ ਕੂੜੇ ਚ ਹੋਰ ਨਾ ਕੋਈ ਹੱਥ ਮਾਰ ਲੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮੈਂ ਦੇਖਿਆ ਲੋਕ ਕੂੜੇ ਚੋਂ ਛੋਲਿਆਂ ਦੇ ਦਾਣੇ ਲੱਭ ਲੱਭ ਕੇ ਆਪਣੇ ਮੂੰਹ ਚ ਪਾਈ ਜਾਂਦੇ ਉਸ ਪ੍ਰਮਾਤਮਾ ਦੇ ਸਾਜੀ ਭਾਂਡੇ ਨੇ ਕਬੂ ਕੂਰਨ ਚਨੇ ਬਿਨਾਵੈ ਜਿਉਂ ਰਾਮ ਰਾਖਾ ਤਿਉਂ ਰਈਐ ਰੇ ਭਾਈ ਹਰ ਕੀ ਮਹਿਮਾ ਕਿਛ ਕਥਨ ਨਾ ਜਾਏ ਕਾਜੀ ਕਿਸੇ ਭਾਂਡੇ ਦਾ ਮਜ਼ਾਕ ਨਾ ਉਡਾਈ ਮੈਂ ਫਿਰ ਬੇਨਤੀ ਕਰਾਂਗਾ ਤਤੇ ਠੰਡੇ ਸਾਬੋਨੇ ਬਣਾਏ ਨੇ ਇਸੇ ਕਰਕੇ ਕਬੀਰ ਸਾਹਿਬ ਨੇ ਆਪਣੀ ਰਚਨਾ ਚ ਸ਼ਲੋਕ ਕਿਹਾ ਕਿ ਕਿਸੇ ਵੀ ਪੱਕ ਤੋਂ ਗਰੀਬ ਕੋਈ ਬੰਦੇ ਦਾ ਮਜ਼ਾਕ ਮਾ ਤੂ ਡਾ ਕਿਸੇ ਦੀ ਬੇੜੀ ਡੁੱਬਦੀ ਦੇਖ ਕੇ ਹੱਸੀਦਾ ਨਹੀਂ ਕਿਉਂਕਿ ਅਜੇ ਤੇਰੀ ਵੀ ਬੇੜੀ ਮੱਝ ਤਰ ਵਿੱਚ ਕਬੀਰ ਗਰਬ ਨਾ ਕੀਜੀਐ ਅਰੰਕ ਨਾ ਹਸੀਆ ਕੋਹੇ ਅਜੂ ਸੁਨਾਉ ਸਮੁੰਦਰ ਮੈਂ ਕਿਆ ਜਾਨੂ ਕਿਆ ਹੋਏ ਕੀ ਪਤਾ ਫਿਰ ਮੈਂ ਸ਼ਬਦ ਵੱਲ ਆਉਣਾ ਜੋ ਰਾਮ ਰਾਖਾ ਤੂੰ ਰਹੀ ਐ ਰੇ ਭਾਈ ਹਰ ਕੀ ਮਹਿਮਾ ਕਿਛ ਕਥਨ ਨਾ ਜਾਈ ਕਬੂ ਤਰੇ ਤੁਰੰਗ ਨਚਾਵੈ ਕਦੀ ਘੋੜਿਆਂ ਨੂੰ ਅੱਡੀਆਂ ਮਾਰ ਕੇ ਘੋੜਿਆਂ ਦੀ ਸਵਾਰੀ ਕਰਦਾ ਤੇ ਮਹਾਰਾਜ ਕਿੰਨੇ ਕਬੂ ਪਾਏ ਪਨੀਓ ਨਾ ਪਾਵੇ ਅਰ ਭੀ ਘੋੜਿਆਂ ਤੇ ਚੜਨ ਵਾਲਾ ਕਈ ਵਰੀ ਕੋਈ ਜਾਂ ਵਕਤ ਆ ਜਾਂਦਾ ਕਿ ਪੈਰਾਂ ਵਿੱਚ ਪਾਉਣ ਵਾਸਤੇ ਜੁੱਤੀ ਵੀ ਨਸੀਬ ਨਹੀਂ